ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਅਸੀਂ ਫੇਰ ਜਾ ਰਹੇ ਹਾਂ ਖੰਨੇ। ਕਹਿੰਦੇ ਹੁੰਦੇ ਨੇ ਕਾਜੀ ਦੀ ਦੌੜ ਮਸੀਤ ਤੱਕ, ਉਹੀ ਕੰਮ ਸਾਡਾ। ਤੇ ਅੱਜ ਅਸੀਂ ਫੇਰ ਖੰਨੇ ਜਾ ਰਹੇ ਹਾਂ। ਉਦੋਂ ਥੋੜ੍ਹੇ ਕੱਪੜੇ ਲੈ ਕੇ ਆਏ ਸੀ ਪੰਜਾਬ ਵਾਲਿਆਂ ਦੇ, ਉਹ ਥੋੜ੍ਹੇ ਜਿਹੇ ਸੈੱਟ ਨਹੀਂ ਆ, ਚੇਂਜ ਕਰਨੇ ਸੀਗੇ। ਤੇ ਅੱਜ ਕਿਹੜੇ ਬੰਦੇ ਨੇ ਆਪਣੇ ਨਾਲ, ਤੁਹਾਨੂੰ ਦੱਸਦੇ ਹਾਂ। ਲਓ ਜੀ, ਆਹ ਬੰਦੇ ਅੱਜ ਸਾਡੇ ਨਾਲ ਜਾ ਰਹੇ ਨੇ। ਦੋ ਬੰਦੇ ਆ ਵੀ, ਆਹ ਬੰਦਾ ਘਰੇ ਆ, ਆ ਵੀ ਘਰੇ, ਤੇ ਅੱਜ ਮੰਮੀ ਵੀ ਘਰੇ ਨੇ। ਥੋੜਾ ਸਰੀਰ ਨਹੀਂ ਠੀਕ ਸੀ ਇਹਨਾਂ ਦਾ, ਤੇ ਫਿਰ ਇਹ ਕਹਿੰਦੇ ਤੁਸੀਂ ਜਾ ਆਵੋ। ਤੇ ਇਹ ਵੀ ਘਰੇ ਨੇ ਤੇ ਫਤਿਹ ਵੀ ਘਰੇ। ਚਲੋ ਹੁਣ ਤੁਹਾਨੂੰ ਮਿਲਦੇ ਆ ਖੰਨੇ ਜਾ ਕੇ। ਸਾਡੀ ਗੱਡੀ ਆ ਗਈ ਰਤਨ ਪਾਲੋ, ਕਰਾਉਂਦੇ ਆ ਤੁਹਾਨੂੰ ਗੱਡੀ ਦੇ ਵੀ ਦਰਸ਼ਨ। ਲਓ ਜੀ, ਆ ਗਈ ਆਪਣੀ ਸਵਾਰੀ, ਹੁਣ ਆਪਾਂ ਚੱਲੇ ਆ। ਲਓ ਜੀ, ਆਪਾਂ ਬੈਠ ਚੁੱਕੇ ਆ ਗੱਡੀ 'ਚ, ਬੱਚੇ ਬੈਠੇ ਨੇ ਆ। ਲਓ ਜੀ, ਆਪਾਂ ਪਹੁੰਚ ਗਏ ਆ ਖੰਨੇ ਤੇ ਅੱਜ ਦਿਖਾਉਂਦੇ ਆ ਖੰਨੇ ਦਾ। ਪਹਿਲਾਂ ਤਾਂ ਇਹਨਾਂ ਚੱਪਲਾਂ ਵਗੈਰਾ ਲੈਣੀਆਂ ਨੇ, ਆਪਾਂ ਚੱਲਦੇ ਆ ਜੁੱਤੀਆਂ ਲੈਣ। ਜਾ ਕੇ ਆਪਾਂ ਚੱਪਲ ਲੈਣ, ਪਹਿਲਾਂ ਬੱਚਿਆਂ ਦੇ ਵੀ ਪਾਉਣੀਆਂ ਨੇ, ਆਪਦੇ ਵੀ ਪਾਉਣੀਆਂ ਨੇ।
ਉਹ ਭਾਈ
ਤੇ
ਇਹ ਵੀ ਹੁਣ ਤੇ ਪੱਤੇ ਪਰ ਲੰਬੇ ਨੇ ਐਨ ਓਕੇ ਭਾਈ, ਠੀਕ ਹੈ ਜੀ, ਠੀਕ ਹੈ ਸਾਰੀ ਓਕੇ ਜੀ।
ਇਹ ਤੋੜਦਾ ਬਹੁਤ ਆ, ਥੋੜੀ ਮਜ਼ਬੂਤ ਚੀਜ਼ ਦਿਓ।
ਇਹ ਕੰਪਨੀ ਜੇ ਬਰਸਾਤ ਹੋਵੇ ਤਾਂ ਚੱਲਣਾ ਗੁੱਟੂ ਕੁਆਲਿਟੀ ਹੈ।
ਲੱਗਦੀ ਆ ਇੱਥੋਂ।
ਤੇ ਡੀ ਇਹ ਟੈੜ ਹੈ, ਇਹ ਟੈਟ ਟੈਟ ਨਰ ਪਤਾ ਗੱਲ ਉਹਨਾਂ ਕੈੜੀ ਸੀ
ਢਿੱਲੀ ਨਹੀਂ, ਟੈਟ ਆ। ਜੇ ਢਿੱਲੀ ਕਹਿੰਦਾ ਇਹਦਾ ਮਤਲਬ
ਲਓ ਜੀ, ਮੁੰਡੇ ਨੂੰ ਮਸਾ ਚੱਪਲ ਪਸੰਦ ਆਈ ਆ।
ਆਪਣੇ ਇਹ ਨਰ ਪੜ ਲਓ ਕਹਿੰਦਾ ਇੱਕੋ ਇੱਕ ਵਾਲਾ ਹੈ ਤੁਹਾਡੇ ਉਹ ਕੈੜੀ ਸੀ ਨਾਲ ਨਰ ਵੀ ਨਹੀਂ ਉਹ।
ਇਹ ਟਾਈਟ ਨੂੰ ਢਿੱਲੀ ਦੱਸਦਾ, ਢਿੱਲੀ ਨੂੰ ਟਾਈਟ ਦੱਸਦਾ, ਇਹ ਉਲਟ ਚੱਲਦਾ।
ਇੱਕ ਵਾਰ ਨਾ ਕੋਈ ਨਹੀਂ ਬੂਟ ਪਾਈ ਨੜੀ ਮੈਂ ਇਹ ਉਹ ਟੈਟ ਸੀ ਤਾਂ ਬੜਾ ਪਾਇਆ ਨੰਬਰ ਆ। ਦੇਖੋ ਉਧਰ ਇਹ ਬਣਾ ਇੰਨਾ ਬੜਾ ਪਾਇਆ ਬੱਚਾ ਉਧਰ ਬੱਚੇ ਨੇ ਟੈੜੀ ਪਾਉਂਦੇ ਉਧਰ ਫਿਰ ਇੰਨਾ ਬੜਾ ਪਾਇਆ।
ਖੜਾ ਹੋ ਕੇ ਦੇਖ ਲੈ।
ਪਹਿਲਾਂ ਟੈਟ ਸੀ ਨਾ ਤਾਈ ਮਾੜੀ ਬੜੀ ਪਈ ਟੈਟ ਨਹੀਂ ਬੱਚੇ ਨੇ ਮਾੜੀ ਆਪਣੀ।
ਠੀਕ ਹੈ, ਮਾੜੀ ਅੱਗੇ ਤੁਰ ਕੇ ਦੇਖ
ਇਹ ਮੇਰੇ ਪੈਦਾ ਹੈ ਤੁਰ ਕੇ ਤੁਰ ਕੇ ਤੁਰ ਕੇ ਕੋਈ ਗੱਲ
ਲਓ ਜੀ,
ਗੁਰਪ੍ਰੀਤ, ਦੇਖ ਤਾਂ ਸਾਈਜ਼ ਪਿੱਛੋਂ ਛੋਟਾ ਤਾਂ ਨਹੀਂ ਲੱਗਦਾ
ਸਹੀ ਹੈ, ਥੋੜਾ ਲੰਬਾ ਕਰ ਦਈਏ। ਸਹੀ ਹੈ, ਪਤਾ ਜੇ ਕਰੀਬਨ ਬਟਰਫਲਾਈ ਬਣੀ ਅੱਜ ਦਾ ਨਹੀਂ ਬਟਰਫਲਾਈ ਬਣੀ ਹੋਈ ਉਹ ਲੁੱਕ ਆਹ ਨਾ ਪਾਇਆ ਇਸ ਪਿੰਕ ਇਹ ਬਟਰਫਲਾਈ ਬਣੀ ਹੋਈ ਹੈ।
ਲਓ ਜੀ, ਹੁਣ ਦੇਖਦੇ ਹੋਏ ਕ੍ਰੌਕਸ ਵਗੈਰਾ ਬੱਚਿਆਂ ਲਈ।
ਪੈਰ ਲੰਬੇ ਨੇ, ਪਤਾ ਲੰਬੇ ਪੈਰ ਉਹਨਾਂ ਪਾਇਆ
ਫਿਰ ਆ ਵੱਡਾ
ਐ ਬੁਰਾ ਅੱਗੇ ਲੱਗੇ ਨਾ।
ਲੱਗ ਗਿਆ।
ਲੱਗ।
ਨਹੀਂ ਪਤਾ ਨਹੀਂ ਉਹ ਨਹੀਂ ਪਤਾ ਕਹੀ ਜਾਂਦਾ ਭਾਈ ਸਾਹਿਬ, ਕੋਈ ਗੱਲ ਨਹੀਂ।
ਆਹ ਟੈਟ ਆ, ਉਰੋਂ ਉਰੋਂ ਟੈਟ ਆ ਤਾਂ ਇਹ।
ਚਲੋ ਫਿਰ ਮੈਂ ਬੜਾ ਮੰਗਾ ਦੂੰਗਾ। ਇਹ 9 ਨੰਬਰ ਸੀਗਾ, ਇਹ 8 ਸੀਗਾ, 9 ਨੰਬਰ ਸੀਗਾ ਹੁਣ ਇਹਦਾ 38 9 ਨੰਬਰ ਸੀਗਾ ਇਹ।
ਲਓ ਜੀ,
ਇੱਧਰ 40 41 ਨੰਬਰ ਸੀਗਾ ਭੈਣੇ ਇਹ। ਇਹਦਾ ਤੁਹਾਨੂੰ ਜਿਹਦਾ ਇੱਕ ਦੋ ਦਿਨ ਮੰਗਾ ਦੂੰਗਾ।
ਕ੍ਰੌਕਸ ਨਹੀਂ ਆਉਂਦੇ ਹੋਏ ਕੁੜੀ ਦੇ, ਕਹਿੰਦੀ ਮੈਂ ਪੈਰਾਂ ਦੀ ਸਰਜਰੀ ਕਰਾਉਣੀ ਆ।
ਨਹੀਂ ਨਹੀਂ, ਉਹ ਇਹ ਨੌ ਵੀ ਇਹਨਾਂ ਦਾ ਨੌ ਵੀ ਕੱਟੇ ਹੋਏ ਨੇ, ਨੌ ਵੀ ਹੈ, ਨੌ ਵੀ ਕੱਟੇ ਹੋਏ ਨੇ, ਇਹਦਾ ਨੌ ਵੀ ਨਹੀਂ ਹੈਗੇ ਤਾਂ ਇਹ ਬੰਦਾ ਕਹੇ ਮੇਰੇ ਨੌ ਦੰਦ ਦੰਦ ਕਰਦਾ ਇਹ ਮਾੜਾ ਮਾੜਾ ਭਾਈ ਖੁੱਲ ਵੀ ਨਾ।
ਹੋਰ ਕੀ
ਆਹ ਸੂਟ ਵੀ ਤੇਰਾ ਪਾਇਆ ਮੈਂ, ਇਹ ਮਲਟੀ ਐਡ ਮੈਂ ਇਹਦੇ ਦਾ ਸੂਟ ਬੜਾ ਆਲਰਾਊਂਡਰ ਹੈ। ਇਹ ਪੈਰ ਵੀ ਗੋਰੇ ਬਣੇ, ਇਹ ਸਿੰਪਲ ਸਬਰ ਜੀ ਲੁੱਕਾ ਜੈਪੁਰ ਜੁੱਤੀ।
ਆ ਭੈਣ ਦੇ ਚੱਪਲ ਨਹੀਂ ਕੋਈ ਮੈਚ ਆਉਂਦੀ, ਇੰਨੀ ਦੁਕਾਨ ਦਿਖਾਤੀ।
ਮੈਂ ਪਤਾ ਤਾਂ ਕਿ ਕਰੀਮ ਡੱਬਿਆ ਹੁੰਦੀ ਕੋਈ ਖਾਣਾ ਕਰੇ ਬੱਲਾ ਬਣ ਕੇ ਬੜੀ ਉਹ ਚੀਜ਼ ਨਹੀਂ ਕੋਈ। ਇਹ ਬਚਾ ਪਾ ਕੇ ਦੇ ਇੱਕ ਵਾਰ ਜਾ ਬਚਾ ਪਾ ਕੇ ਦੇ।
ਸਰਜਰੀ।
ਹੁਣ ਸਰਜਰੀ ਕਰਾਉਣੀ ਓ ਪੈਣੀ ਆ।
ਓਏ ਉਹ ਪੈਰ ਗਏ ਜਿਵੇਂ ਵਿਆਹ ਵਾਲੀ ਕੁੜੀ ਦੀ ਮੂਵੀ ਨਹੀਂ ਬਣਦੀ ਹੁੰਦੀ ਆਪਣਾ ਲੱਗਿਆ ਵੀ ਰੋਣੀ ਲੱਗੀ ਹਲੋ ਭਾਈ,
<laughs>
ਇੱਧਰਲੇ ਪੈਰ ਦੀ ਦੋ, ਇੱਧਰਲੇ ਦੀ।
ਇਹਨਾਂ ਇਹ ਕਹਿੰਦਾ ਮੇਰੇ ਬੱਚੇ ਜਿਵੇਂ 10 ਨੰਬਰ ਲੱਭ ਕੇ ਕਹਿਣ 11 ਨੰਬਰ ਭਾਈ ਖੁੱਲ ਜਾਂਦੀ ਉਹ ਭਾਈ ਜੈਂਟਰੀ 10 ਨੰਬਰ 10 9 10 ਨੰਬਰ।
ਆ ਮੰਮੀ ਵਾਲੇ ਨਾਲ ਦੀ ਨਹੀਂ
ਨਾ ਮੰਮੀ ਨਹੀਂ, ਕੁੜੀਆਂ ਵਾਲੀ ਆ, ਮੰਮੀ ਨਹੀਂ ਕੁੜੀਆਂ ਵਾਲੀ ਇਹ ਨਹੀਂ, ਕੁੜੀਆਂ ਵਾਲੀ ਆ ਇਹ ਜਿਹੜੀ ਸੁਪਰ ਮੈਡਮ ਆ, ਟੀਚਰ ਹੁੰਦੀ ਟੀਚਰਾਂ ਦੀ ਕੁਆਲਿਟੀ ਆ ਇਹ।
ਹਨਾ? ਸੋਹਣੀ ਲੱਗਦੀ ਆ ਪਰ ਪਈ ਹੋਈ। ਨਹੀਂ, ਉਹ ਤਾਂ ਠੀਕ ਆ, ਮੰਮੀ ਲੈ ਕੇ ਗਈ, ਪਰ ਉਨੀ ਸੌਫਟ ਨਹੀਂ ਹੈਗੀ, ਮੰਮੀ ਵਾਲੀ ਸੌਫਟ ਬਹੁਤ ਆ।
ਨਹੀਂ ਮੰਮੀਆਂ ਦੇ ਪਾਣੀ।
ਲਓ ਜੀ, ਜੁੱਤੀਆਂ ਦੀ ਸ਼ਾਪਿੰਗ ਕਰਕੇ ਆਪਾਂ ਨਿਕਲੇ ਆ ਬਾਹਰ ਤੇ ਆ ਵੀ ਚੱਪਲਾਂ ਵਗੈਰਾ 100-100 ਦੀਆਂ ਲਗਾਈਆਂ ਹੋਈਆਂ ਇਹਨਾਂ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਤੇ ਹੁਣ ਚੱਲਦੇ ਹੋਏ ਅੱਗੇ ਆਪਾਂ ਦੇਖਦੇ ਹਾਂ ਬਾਜ਼ਾਰ 'ਚ ਕਿੰਨੀ ਕੁ ਭੀੜ ਆ। ਲਓ ਜੀ, ਇੱਧਰ ਲੱਗੇ ਹੋਏ ਫਰੂਟ ਵਗੈਰਾ ਤੇ ਅੱਜ ਮੰਡੀ ਸੀਗੀ ਇੱਥੇ ਮੈਨੂੰ ਲੱਗਦਾ, ਤਾਂ ਕਰਕੇ ਮੰਡੀ ਲੱਗੀ ਹੋਈ ਆ। ਸਬਜ਼ੀਆਂ ਵੀ, ਸਾਰਾ ਗੋਭੀ 30 ਰੁਪਏ ਦਾ, ਧਨੀਆ, ਪਾਲਕ, ਅੰਗੂਰ ਵਗੈਰਾ। ਤਾਜ਼ੀ ਸ਼ਿਮਲਾ 20 ਰੁਪਏ ਕਿਲੋ, ਸੰਤਰੇ, ਅੰਗੂਰ, ਬੇਰ। ਮੰਡੀ ਲੱਗੀ ਹੋਈ ਅੱਜ। ਆਹ ਦੇਖ ਮੌਂਤੀ ਬੈਠੇ ਜੀ। ਤੇ ਹੁਣ ਚੱਲਦੇ ਹੋਏ ਆਪਾਂ ਅੱਗੇ। ਆ ਬੈੱਡ ਸ਼ੀਟ ਵਗੈਰਾ ਲਗਾਈਆਂ ਹੋਈਆਂ ਨੇ ਇਹਨਾਂ ਨੇ ਸੇਲ ਦੇ ਵਿੱਚ। ਕੁੜਤੇ ਪਜਾਮੇ ਤੇ ਉਹ 500 ਦੇ ਦੋ ਮੈਚਿੰਗ ਸੂਟ, 300 ਦੀ ਆ ਫਰਾਕਾਂ ਵਗੈਰਾ।
300 ਦੀ ਆ।
ਓਕੇ, ਜਿਵੇਂ ਦੇ ਉੱਪਰ ਪੀਸ ਲੱਗੇ ਹੋਏ ਨੇ 300-300 ਰੁਪਏ ਦੇ, 400 ਦੀ ਰੇਂਜ ਦੇ ਵਿੱਚ। ਓਕੇ, ਤੇ ਆਹ ਵਾਲੀਆਂ ਡਰੈਸਾਂ ਕਿੱਦਾਂ ਨੇ? ਤੇ ਆਹ ਵਾਲੀ ਡਰੈਸਾਂ ਵਗੈਰਾ 200-200 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ।
ਨਹੀਂ ਨਹੀਂ,
ਦੇਖੋ 200 ਦੇ ਵਿੱਚ, ਓਨਲੀ 200 ਦੀਆਂ 250-250 ਰੁਪਏ ਕਰ ਦਿੱਤੀਆਂ ਨੇ, 250-250 ਰੁਪਏ। ਕੋਈ ਮਰਜ਼ੀ ਲਓ, ਇਹ 650 ਦਾ ਜੀ, 650 ਦੀ ਰੇਂਜ ਦੇ ਵਿੱਚ ਨੇ ਕੋਟ ਸੈੱਟ। ਉਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਲੱਗੇ ਹੋਏ ਨੇ ਗ੍ਰੀਨ ਦੇ ਵਿੱਚ ਡਿਜ਼ਾਈਨ ਆ।
ਉਹ ਆ ਦੇ ਗ੍ਰੀਨ ਚ ਕੱਲ ਆ ਲਓ ਦੀਦੀ, ਆ ਦੇ ਪੁੱਤ, ਨਵੇਂ ਸਾਰੇ ਨਵੇਂ ਆਏ ਆ ਦੀਦੀ ਅੱਜ। ਇਹਦੀ ਬਾਜੂ ਦੇਖੋ ਕਿੰਨੀ।
ਹਾਂ, ਇਹ ਉਹਦੇ ਨਾਲ ਦਾ ਨਾ ਜਿਹੜਾ ਉਹ ਲੱਗਿਆ ਹੋਇਆ।
ਹਾਂਜੀ ਹਾਂਜੀ।
ਬਾਜ਼ਾਰ ਦੇ ਵਿੱਚ ਕਾਫੀ ਹੱਦ ਤੱਕ ਤਾਂ ਸੇਲਾਂ ਦਾ ਕੰਮ ਮੁੱਕ ਚੁੱਕਿਆ, ਪਰ ਹਲੇ ਵੀ ਅੱਧੀਆਂ ਲੱਗੀਆਂ ਹੋਈਆਂ ਨੇ ਜੀ। ਸੰਤ ਵਾਲਿਆਂ ਦੇ ਤਾਂ ਉਵੇਂ ਚੱਲ ਰਹੀ ਆ ਸੇਲ, ਤੇ ਇਹਨਾਂ ਦੇ ਆਪਾਂ ਉਦੋਂ ਜਾਇਆ ਸੀ, ਫਿਲਹਾਲ ਆਪਾਂ ਜਾਣਾ ਨਹੀਂ। ਬਾਕੀ ਆ ਟੀ-ਸ਼ਰਟ ਵਗੈਰਾ ਦੀ ਸੇਲ ਲੱਗੀ ਹੋਈ ਆ ਤੇ ਆ ਸੂਟਾਂ ਦੀ ਵੀ ਤਰ੍ਹਾਂ ਦੇ ਕਰੇਪ ਦੇ ਸੂਟ। ਓਹੋ, ਪਰ ਗਰਮੀ ਦੇ ਵਿੱਚ ਤਾਂ ਪਿਓਰ ਕਾਟਨ ਹੀ ਵਧੀਆ ਲੱਗਦੀ ਆ। ਤੇ ਆਹ ਵਾਲੇ ਵੀ ਦੇਖੋ ਇਹਨਾਂ ਦੇ ਕਿੰਨੇ ਸੋਹਣੇ ਸੋਹਣੇ ਸੂਟ। ਲਓ ਜੀ, ਹੁਣ ਮਹਿਕ ਲਈ ਦੇਖਦੇ ਹੋਏ ਆਪਾਂ ਕੱਪੜੇ ਇੱਥੋਂ ਦੇਖਦੇ ਆ ਮਹਿਕ ਕਿਹੜਾ ਸਿਲੈਕਟ ਕਰਦੀ ਆ।
ਸੋਹਣੇ ਨੇ ਵੈਸੇ ਰੈਡੀਮੇਡ।
ਪੰਜਾਬ ਵਾਲਿਆਂ ਦੇ ਜਾਂਦੇ ਜਾਂਦੇ ਰਸਤੇ ਤੇ ਖੜ ਗਈਆਂ।
ਲਓ ਜੀ, ਉੱਥੋਂ ਦੇਖ ਕੇ ਮਹਿਕ ਲਈ ਲੈ ਕੇ ਕੱਪੜੇ ਆਪਾਂ ਆ ਗਏ ਬਾਹਰ ਤੇ ਹੁਣ ਚੱਲਦੇ ਹੋਏ ਅੱਗੇ।
ਟੇਪ ਜਿਹਾ ਸੁਣ ਕੇ ਨਿਕਲੇ।
ਫਿਰ ਆ ਗਏ ਇਹ ਜੁੱਤੀਆਂ ਤੇ 250-250 ਰੁਪਏ ਦੇ ਲਾਏ ਹੋਏ ਕ੍ਰੌਕਸ ਵਗੈਰਾ ਜੁੱਤੀਆਂ ਆਏ
ਇੱਕ ਨੰਬਰ, ਇਹ ਚ ਵੱਡਾ ਨੰਬਰ।
100 ਰੁਪਏ, 100 ਰੁਪਏ,
100 ਰੁਪਏ, 100 ਰੁਪਏ। ਸਾਈਜ਼ ਨਹੀਂ ਆਉਣਾ।
ਸਾਰਾ 100-100 ਦੇ ਵਿੱਚ ਕ੍ਰੌਕਸ ਲੱਗਿਆ ਹੋਇਆ। ਸੇਲਾਂ ਕਾਫੀ ਹੱਦ ਤੱਕ ਮੁੱਕ ਚੁੱਕੀਆਂ ਨੇ, ਪਰ ਬਾਜ਼ਾਰ 'ਚ ਤਾਂ ਭੀੜ ਉਦਾਂ ਹੀ ਆ। ਤਾਂ ਅੱਜ ਘਰ ਨੂੰ ਜੁੱਤੀਆਂ ਹੀ ਲੈ ਕੇ ਜਾਣਗੀਆਂ, ਜਾ ਕੇ ਜੁੱਤੀਆਂ ਖਾਣਗੀਆਂ।
ਜੁੱਤੀਆਂ ਹੀ ਲੈ ਕੇ ਜਾਓ।
ਹੁਣ ਫੇਰ ਜੁੱਤੀ ਵਾਲੇ ਦੇ ਵੜ ਗਈਆਂ।
ਹੈ ਉਹਦਾ ਗੁੱਠਾ ਹੀ ਨਹੀਂ ਆਉਂਦਾ ਵੀਰੇ, ਬੱਸੋਂ ਬਾਹਰ ਆ ਗੱਲ ਉਹ।
ਲੈ।
ਆ ਸਹੀ ਆ।
ਇਹ ਵੀ ਕਲਰ ਵੀ ਸੋਹਣਾ, ਇਹ ਇਦਾਂ ਦੀ ਕਲਰ ਚੱਲਦੇ ਨੇ ਅੱਜ ਕੱਲ੍ਹ।
ਕੀ ਆ ਉਹ ਇਹਨਾਂ ਦੀ ਕਢਾਈ ਆ, ਉਹ ਕਢਾਈ ਵਾਲੀ ਨਹੀਂ ਹੈਗੀ, ਡਿਜ਼ਾਈਨ ਇਦਾਂ ਹੀ ਹੈ ਸਿਰਫ।
ਮਸਾ ਸਾਈਜ਼ ਆਇਆ ਇੱਥੇ ਦੇ ਕੋਈ
ਰੇਟ ਰੂਟ ਕੀ ਆ ਵੀਰੇ? ਜਾਇਜ਼ ਜਾਇਜ਼।
ਪਹਿਲਾਂ ਹੀ। ਲਓ ਜੀ, ਜੁੱਤੀਆਂ ਲੈ ਕੇ ਹੁਣ ਚੱਲੇ ਅੱਗੇ। ਆ 100-100 ਰੁਪਏ ਨੂੰ ਇੱਥੇ ਪੀਸ ਲਾਤਾ ਜੀ, ਜਿੰਨਾ ਮਰਜ਼ੀ ਲਓ, 100 ਰੁਪਏ ਪੀਸ। ਹੁਣ ਚੱਲਦੇ ਹਾਂ ਅੱਗੇ। ਅੱਗੇ ਡਰੈਸਾਂ ਵਗੈਰਾ ਇਹਨਾਂ ਨੇ ਲਗਾਈਆਂ ਹੋਈਆਂ ਨੇ ਅਲੱਗ ਅਲੱਗ ਰੇਂਜ 'ਚ। ਆ ਵੀ 100-100 ਰੁਪਏ ਨੂੰ ਪੀਸ ਦਿੱਤਾ। ਆਹ ਸ਼ਰਟਾਂ 200-200 ਰੁਪਏ ਨੂੰ। ਹੁਣ ਕਿਤੇ ਨਹੀਂ ਖੜਨਾ, ਮੁੜਦੇ ਹੋਏ ਦੇਖ ਲੈਂਦੇ ਹਾਂ, ਰੱਖੀ ਤਾਂ ਉੱਥੇ ਹੀ ਜਾਨੀ ਹੋ।
ਜਿਹੜਾ ਉਹ ਜਵੈਲਰੀ ਵਾਲਾ ਆਪਣਾ ਉਹ ਤੇ ਜਾ ਕੇ
ਇਹਦੀ ਜਵੈਲਰੀ ਵਾਲੇ ਦੇ ਗੇੜਾ ਕੱਢਿਆ ਉਹਨੇ, ਗੇੜਾ ਕਿਤੇ ਕੱਢ ਕੇ ਮੁੜਦੇ ਨੂੰ ਮੁੜਦੇ ਹੋਏ ਦਿਖਾਉਂਦੇ ਆ ਵੀ ਕੀ ਕੀ ਲੈ ਕੇ ਮੁੜਦੀ ਆ ਇਹ ਸੈੱਟ ਵਗੈਰਾ।
ਇੱਕ ਮੇਰਾ ਇਹ ਚ ਹੋ ਗਿਆ, ਦੋ ਮੇਰੇ ਉਹ ਹੋ ਗਏ, ਇੱਕ ਮੇਰਾ ਹੋ ਗਿਆ ਨਾ।
ਲਓ ਜੀ, ਆਹ ਏਅਰਿੰਗਸ ਲੇਡੀ ਦੇ ਅਲੱਗ-ਅਲੱਗ ਰੇਂਜ 'ਚ ਨੇ, 150-150 ਦੇ ਤਕਰੀਬਨ। ਬਾਕੀ ਆਹ ਵਾਲੇ ਦੇਖੋ, ਇਹਨਾਂ ਦੇ ਉੱਪਰ ਹੀ ਪ੍ਰਾਈਸ ਲੱਗੇ ਹੋਏ ਨੇ। ਸੋਹਣੇ ਲੱਗਦੇ ਨੇ, ਲੈ ਲਾ। ਲਓ ਜੀ, ਸਮਾਨ ਲੈ ਕੇ ਹੁਣ ਬਿੱਲ ਬਣਦਾ ਹੋਇਆ
ਨਹੀਂ, ਡਿਫਰੈਂਟ ਨੇ।
ਆਲਮੋਸਟ ਸਭ ਦੇ ਕਈ ਤਾਂ ਸੇਮ ਸੇਮ ਨੇ।
10,000 ਦੇ ਕਰੀਬ ਚਲਿਆ ਜਾਣਾ ਇੱਥੇ ਵੀ ਬਿੱਲ।
ਇਹ ਚ ਗ੍ਰੀਨ ਡਿਫਰੈਂਟ ਹੈ, ਇਹ ਚ ਯੈਲੋ ਜਿਹਾ ਆ ਗਿਆ
ਹਾਂ, ਡਿਫਰੈਂਟ।
ਲੈ ਲਓ ਜੀ, ਬਿੱਲ ਬਣ ਗਿਆ।
ਹਨਾ। 7 8 88।
88 ਚੱਲ ਜੋੜੇ ਦੇਖ ਲਓ।
ਜੂੜੇ ਦੇਖ ਲਓ।
ਲਓ ਜੀ, ਹੁਣ ਆਪਾਂ ਦੇਖਦੇ ਹੋਏ ਮੰਮੀ ਲਈ ਜੂੜੇ ਦੇਖੋ
ਆ ਹਾਈਲਾਈਟ ਵਾਲਾ ਲੈ ਲਓ ਮੰਮੀ ਨੂੰ।
ਇਹਦੀ ਆ ਛੋਟੀ ਆ।
ਕਿਹੜੇ ਵਧੀਆ ਲੱਗੂ। ਹਾਂ, ਥੋੜੀ ਵੱਡੀ ਵਾਲੀ ਉਹਦੀ ਡੂੰਗੀ ਜੀ ਸੀ ਜਿਵੇਂ,
ਦੇ ਦਿੰਦਾ ਮੈਂ, ਦੇ ਦਿੰਦਾ ਮੈਂ।
ਪਰ ਨਹੀਂ, ਜਿਵੇਂ ਮੰਮੀ ਦੇ ਵਾਲ ਨੇ ਦੀਪ, ਉਹਦੇ ਅਕੋਰਡਿੰਗ ਤਾਂ ਵੀ ਠੀਕ ਸਹੀ ਹੋਊਗਾ।
ਨਹੀਂ ਆਉਂਦੀ, ਮੰਮੀ ਕਹਿੰਦੀ ਛੋਟੀ ਆ ਵੀ ਮੇਰਾ ਜੂੜਾ ਨਹੀਂ ਵਿੱਚ ਫਸ।
ਹਾਂ, ਇਹਦੀ ਵੀ ਛੋਟ।
ਆਹ ਵਾਲਾ ਜੂੜਾ ਆ ਪਸੰਦ ਜੀ, ਇਹ ਲਾ ਕੇ ਦੇਖਦੇ ਹਾਂ।
ਛੱਡਿਓ ਮੰਮੀ ਤੁਸੀਂ। ਸਾਡੇ ਕੋਲ ਗਿਰ ਜਾਣਾ, ਅੰਦਰਲੇ ਖੁੱਲਦੇ ਆ।
ਸੋਹਣਾ ਲੱਗਦਾ ਮੰਮੀ ਹਨਾ।
ਸੋਹਣਾ ਲੱਗਦਾ ਹੂੰ। ਆ ਜਾਓ ਹੁਣ, ਨਿਕਲਿਆ ਵੋ।
ਚੱਲ ਆ ਜਾ ਚੋਬਰੇ।
ਲਓ ਜੀ, ਬਹੁਤ ਭੀੜ ਹੁੰਦੀ ਹੋਈ ਬਾਜ਼ਾਰ ਦੇ ਵਿੱਚ। ਸੂਟ ਲੱਗੇ ਹੋਏ ਅਲੱਗ ਅਲੱਗ ਰੇਂਜ ਦੇ ਵਿੱਚ, 400-400 ਦੇ ਵਿੱਚ ਆ ਪਰਸ ਲੱਗੇ ਹੋਏ 250-300 ਦੀ। ਆ ਵੀ 100 ਰੁਪਏ ਨੂੰ ਲੋਰਾਂ ਲੱਗੀਆਂ ਹੋਈਆਂ, ਸੇਲ ਲੱਗੀ ਹੋਈ ਅਲੱਗ ਅਲੱਗ ਰੇਂਜ 'ਚ।
ਗੇੜਾ ਮਾਰਨ ਗਈਆਂ ਸੀ, 10,000 ਦਾ ਬਿੱਲ ਬਣਾ ਕੇ ਗਾਹਾਂ।
ਲਓ ਜੀ, ਦੇਖਦੇ ਹੋ ਹੁਣ ਬੈਲਟਾਂ ਵਗੈਰਾ ਇੱਥੇ, ਐਨਕਾਂ 100-100 ਦੇ ਵਿੱਚ, ਆਹ ਦੁਪੱਟੇ ਲਗਾਏ ਹੋਏ ਜੀ ਅਲੱਗ ਅਲੱਗ ਰੇਂਜ 'ਚ, ਟੀ ਸ਼ਰਟਾਂ 300-300 ਦੇ ਵਿੱਚ। ਭੀੜ ਫੇਰ ਬਾਜ਼ਾਰ 'ਚ ਅੱਜ ਬਹੁਤ ਆ। ਆਹ ਲੋਰਾਂ 200-200 ਰੁਪਏ ਦੀਆਂ ਲਗਾਈਆਂ ਹੋਈਆਂ ਜੀ। ਟੀ ਸ਼ਰਟ 200-200 ਦੇ ਵਿੱਚ, ਲੋਰਾਂ 200-200 ਦੇ ਵਿੱਚ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ। ਆਹ ਟੀ ਸ਼ਰਟਾਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ, ਕਲਰ ਡਿਜ਼ਾਈਨ। ਹੁਣ ਇੱਥੋਂ ਲੈਂਦੇ ਹੋਏ ਪਾਣੀ ਵਾਲੀ ਬੋਟਲ। ਬਹੁਤ ਸੋਹਣੇ ਡਿਜ਼ਾਈਨ, ਲੇਡੀਜ਼ ਪਲਾਜ਼ੋ ਵਗੈਰਾ, ਫਰਾਕਾਂ ਵਗੈਰਾ। ਆ ਵੀ ਕਾਟਨ ਦੀਆਂ ਫਰਾਕਾਂ ਵਗੈਰਾ ਦੇ ਡਿਜ਼ਾਈਨ ਪਏ। ਆ ਵੀ ਕੋਟ ਸੈੱਟ ਵਗੈਰਾ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ, ਅਲੱਗ ਅਲੱਗ ਨੇ। ਸੂਟ ਵਗੈਰਾ ਹੋ ਗਏ। ਆਪਾਂ ਲੈ ਲਏ ਬੱਚਿਆਂ ਨੂੰ ਸਕੂਲ ਬੈਗ। ਤੇ ਲਓ ਜੀ, ਬੱਚਿਆਂ ਦੇ ਜਿਵੇਂ ਆ ਜਮੈਟਰੀ ਬਾਕਸ 300-300 ਦੀ ਰੇਂਜ ਦੇ ਵਿੱਚ, ਆਹ ਵਾਲੀਆਂ 200-200 ਦੀ ਰੇਂਜ ਦੇ ਵਿੱਚ। ਤੇ ਆਹ ਦੇਖੋ ਕਿੰਨੇ ਸਕੂਲ ਬੈਗ ਨੇ ਅਲੱਗ-ਅਲੱਗ ਰੇਂਜ ਦੇ ਵਿੱਚ, ਕੰਪਨੀ ਦੇ ਵਧੀਆ ਇੱਥੋਂ ਮਿਲ ਜਾਣਗੇ ਜੀ। ਲਓ ਜੀ, ਲੈ ਕੇ ਬੈਗ ਬੱਚਿਆਂ ਦੇ, ਹੁਣ ਚੱਲੇ ਆਪਾਂ ਅੱਗੇ ਤੇ ਦੇਖਦੇ ਹਾਂ। ਲੱਗੀ ਹੋਈ ਆ ਸੇਲ ਅੱਗੇ ਫਿਰ 150-150, 200-200 ਦੀ ਰੇਂਜ ਦੇ ਵਿੱਚ। ਆ ਵੀ ਸਾਰੇ ਜੁੱਤੀਆਂ ਦੀ ਸੇਲ, ਸੂਟ ਵਗੈਰਾ ਆ ਗਏ ਫੇਰ। ਹੁਣ ਆਪਾਂ ਜਾਂਦੇ ਹਾਂ ਪੰਜਾਬ ਕਲੈਕਸ਼ਨ ਵਾਲਿਆਂ ਦੇ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ। ਪਹੁੰਚ ਗਏ ਪੰਜਾਬ ਕਲੈਕਸ਼ਨ ਵਾਲਿਆਂ ਦੇ। ਇੱਥੇ ਸਮਾਨ ਜਮ੍ਹਾਂ ਕਰਵਾ ਕੇ ਜਿਹੜੇ ਚੇਂਜ ਕਰਨਾ ਸੀ ਉਹ ਮੋੜ ਕੇ ਹੁਣ ਅਸੀਂ ਚੱਲਦੇ ਹਾਂ ਅੱਗੇ ਸੂਟ ਵਗੈਰਾ ਦੇਖਣ ਲਈ। ਬਹੁਤ ਵੈਰਾਈਟੀ ਹੈ ਇਹਨਾਂ ਦੀ ਵੀ ਸ਼ਾਪ ਤੇ, ਤੁਸੀਂ ਜਿਵੇਂ ਦਾ ਮਰਜ਼ੀ ਰੈਡੀਮੇਡ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵੈਰਾਈਟੀ ਆ ਤੇ ਬਹੁਤ ਬੜੀ ਸ਼ਾਪ ਆ ਜੀ। ਤੇ ਇੱਧਰ ਜੀਨਸ ਵਗੈਰਾ ਦੀ ਕਲੈਕਸ਼ਨ ਆ ਸਾਰਾ। ਹਾਂ, ਬੱਚਿਆਂ ਦਾ ਤਾਂ ਸਰ ਜੂਗਾ ਆਪਦਾ ਔਖਾ। ਲਓ ਜੀ, ਹੁਣ ਨੀਚੋਂ ਲੈ ਕੇ ਕੱਪੜੇ ਹੁਣ ਚੱਲੇ ਹਾਂ ਆਪਾਂ ਉੱਪਰ ਨੂੰ ਤੇ ਉੱਪਰ ਆ ਕੇ ਦੇਖਦੇ ਹਾਂ ਇਹਦੇ ਵਿੱਚ ਬੱਚਿਆਂ ਦੇ ਕੱਪੜੇ, ਬੱਚਿਆਂ ਦੇ ਜੀਨਸ ਵਗੈਰਾ ਅਲੱਗ-ਅਲੱਗ ਰੇਂਜ 'ਚ ਲੱਗੀਆਂ ਹੋਈਆਂ ਇੱਥੇ, ਸ਼ਰਟਾਂ ਵਗੈਰਾ ਆ। ਸਾਰਾ ਬੱਚਿਆਂ ਦਾ ਸੈਕਸ਼ਨ ਬਣਿਆ ਹੋਇਆ ਉੱਪਰ। ਸ਼ਾਪਿੰਗਾਂ ਚੱਲ ਰਹੀਆਂ ਨੇ ਕੰਟੀਨਿਊ। ਦੇਖਦੇ ਹਾਂ ਹੁਣ ਕੀ ਕੀ ਲੈ ਰਹੇ ਨੇ ਇਹ, ਪਾ ਪਾ ਕੇ ਦੇਖ ਰਹੇ ਨੇ। ਬਹੁਤ ਰਸ਼ ਆ ਇੱਥੇ ਵੀ ਤੇ ਬਹੁਤ ਕੱਪੜੇ ਵੀ ਬੱਚੇ। ਲੈ ਲਿਆ, ਡਨ।
ਮੇਰਾ ਸ਼ਰਟ ਪਈ ਹੈ ਚਮਕੀ।
ਸ਼ਰਟ ਵੀ ਸੋਹਣੀ ਲੱਗੂਗੀ। ਕੈਪ ਨਹੀਂ, ਟੌਪ ਹੀ ਆ, ਦੇਖ ਕਿੰਨਾ ਸੋਹਣਾ।
ਪਿੰਕ ਦੀ ਸੇ ਲੈ ਲਈ।
ਸ਼ਰਟ ਜੇ ਚਾਹਨਾ।
ਆ ਲੈ ਲਈ।
ਲੈ ਲਾ।
ਇੱਕ ਆ ਕਰ ਆ ਲੈਣੀ ਹੈ, ਕੋਈ ਫਰੋਕ ਚ ਲੈਣੀ ਆ।
ਸ਼ਾਪਿੰਗ ਕਰਦੇ ਕਰਦੇ ਨੂੰ ਆਪਾਂ ਨੂੰ ਆ ਗਈ ਕੌਫੀ ਨਾਲ ਸੈਂਡਵਿਚ, ਤੇ ਆ ਬੰਦੇ ਬਹਿ ਗਏ ਖਾਣ। ਸ਼ਾਪਿੰਗ ਵੀ ਬਹੁਤ ਕਰ ਲਈ। ਜੋ ਬੰਦੇ ਕੱਪੜਿਆਂ ਦੀ ਵਾਰੀ ਆਈ ਹੋਈ।
ਨਾਲ ਹੀ ਦੱਸਦੀ ਵੀ ਉਰੇ ਚੜਾਉਣੀ ਹੁੰਦੀ ਆ।
ਦੇਖ ਮੇਰੀ ਜੱਟ ਦੀ ਚੜਾਈ ਹੈ, ਜੱਟ ਦੀ ਚੜਾਈ ਹੈ।
ਹਾਂ, ਮੈਂ ਦੀ ਸ਼ਾਪਿੰਗ ਮੁੱਕ ਗਈ ਤੇ ਹੁਣ ਜੀ ਜੋਬਨ ਦੀ ਸਟਾਰਟ। ਜੀ ਬੱਚਿਆਂ ਲਈ ਕਰਕੇ ਸ਼ਾਪਿੰਗ ਹੁਣ ਆਪਾਂ ਚੱਲੇ ਹਾਂ ਉੱਪਰ ਜੈਂਟਸ ਫਲੋਰ ਤੇ, ਤੇ ਇੱਥੇ ਕੁਛ ਟੀ-ਸ਼ਰਟਾਂ ਵਗੈਰਾ ਦੇਖਣੀਆਂ ਸੀਗੀਆਂ ਭਾਜੀ ਨੂੰ, ਤੇ ਉਹ ਲੈ ਕੇ ਫਿਰ ਆਪਾਂ ਚੱਲਾਂਗੇ ਘਰ ਨੂੰ। ਲਓ ਜੀ, ਆਹ ਸੋਹਣਾ।
ਹੁਣ ਰਾਉਂਡ ਨੈਕ।
ਹੁਣ ਕਰਦੇ ਹੋਏ ਸਿਲੈਕਟ ਟੀ-ਸ਼ਰਟ ਵਗੈਰਾ ਭਾਜੀ ਲਈ। ਓਹੋ ਹੋ, ਦੇਖੋ ਕਿੰਨੀ ਜ਼ਿਆਦਾ ਭੀੜ ਹੋ ਗਈ। ਵਧੀਆ ਆਪਾਂ ਨੀਚੋਂ ਪਹਿਲਾਂ ਪਹਿਲਾਂ ਲੈ ਗਏ ਆ, ਬਹੁਤ ਜ਼ਿਆਦਾ ਰਸ ਜੀ। ਹੁਣ ਬਣਦਾ ਹੋਇਆ ਬਿੱਲ। ਆ ਸਾਰੇ ਕੱਪੜੇ ਆਪਣੇ ਹੀ ਨੇ। ਲਓ ਜੀ, ਬਿੱਲ ਬਣਦਾ ਹੋਇਆ, ਇੰਨੀ ਲਾਈਨ ਲੱਗ ਗਈ। ਆ ਲਓ ਜੀ, ਆ ਸਾਰੇ ਸ਼ਾਪਿੰਗ ਕਰੀ ਅੱਜ ਆਪਾਂ ਨੇ। ਮਾਈ ਗੋਡ। ਲਓ ਜੀ, ਲੈ ਕੇ ਸਮਾਨ ਆਉਂਦੇ ਹੋਏ ਬਾਹਰ। ਅੱਜ ਤਾਂ ਦੋ ਮੇਰੇ ਕੋਲ ਨੇ ਲਿਫਾਫੇ ਜਿਹੜਾ ਇੱਧਰ ਸੀਗਾ। ਬਾਕੀ ਦੇਖਦੇ ਆ ਬਾਜ਼ਾਰ ਦੇ ਵਿੱਚ ਹਲੇ ਵੀ ਭੀੜ ਲੱਗਦੀ ਆ ਕਾਫੀ ਆ। ਟਾਈਮ ਵੀ ਬਹੁਤ ਹੋ ਗਿਆ, 5 ਵੱਜਣ ਦੇ ਕਰੀਬ ਹੋ ਗਿਆ। ਦੇਖੋ ਕਿੰਨੇ 250-250 ਦੀਆਂ ਜੁੱਤੀਆਂ, 100-100 ਦੀਆਂ ਚੱਪਲਾਂ। ਚੱਲ ਚੱਲ, ਹੋਰ ਕੀ, ਉਹ ਇਹਨਾਂ ਨੂੰ ਹੀ ਲੁੱਟਦੇ ਆ, ਆ ਜਾ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਫਰਾਕਾਂ, ਤਿੰਨ ਤਿੰਨ ਸਾਢੇ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ। ਤੇ ਆ ਟਾਵਲ ਵਗੈਰਾ ਜਾਂ ਆ ਫਿਰ ਮੈਨਸ ਸ਼ਰਟ ਆ ਗਈਆਂ 200-200 ਦੇ ਵਿੱਚ। ਹੁਣ ਅੱਗੇ ਚੱਲਦੇ ਹੋਏ ਕਲੋਰਾ ਟੀ ਸ਼ਰਟ 200-200 ਰੁਪਏ, ਆ ਵੀ 200-200 ਰੁਪਏ ਦੀਆਂ। ਤੇ ਐਨਕਾਂ ਵਗੈਰਾ 100-100 ਦੀ ਰੇਂਜ ਦੇ ਵਿੱਚ। ਭੀੜ ਤਾਂ ਹਜੇ ਵੀ ਫੁੱਲ ਆ ਬਾਜ਼ਾਰ 'ਚ। 500-500 ਦੇ ਸੂਟ ਆ, ਫੇਰ ਜੁੱਤੀਆਂ ਵਗੈਰਾ। ਅੱਧ ਤਾਂ ਵੱਧ ਜੁੱਤੀਆਂ ਹੀ ਦਿਖਦੀਆਂ ਨੇ ਮਨਦੀਪ, ਜੁੱਤੀਆਂ ਹੀ ਦਿਖਦੀਆਂ ਨੇ ਅੱਧ ਤਾਂ ਵੱਧ।
ਆਹ ਕਲਾ ਮੰਦਰ ਵਾਲਿਆਂ ਦੇ ਵੀ ਲੱਗੀ ਹੋਈ ਸੇਲ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਇਹਨਾਂ ਨੇ ਲਗਾਏ ਹੋਏ ਨੇ, ਬਹੁਤ ਸੋਹਣੇ ਆ। ਸੂਟਾਂ ਦਾ ਤਾਂ ਬਹੁਤ ਘੱਟ ਚੱਕਿਆ ਗਿਆ ਹੁਣ ਮੋਸਟਲੀ ਇੰਨਾ ਬਾਜ਼ਾਰ ਦੇ ਵਿੱਚ, ਜਿਵੇਂ ਪਹਿਲਾਂ ਵਾਜਾਂ ਮਾਰਦੇ ਸੀ, ਹੁਣ ਤਾਂ ਜ਼ਿਆਦਾਤਰ ਜੁੱਤੀਆਂ ਹੀ ਪਈਆਂ ਨੇ 200-200, 250-250 ਦੀ ਰੇਂਜ ਦੇ ਵਿੱਚ। ਬਾਕੀ ਆ ਜੈਕਟ ਵਗੈਰਾ ਵੀ ਨੇ, ਸ਼ਰਟਾਂ ਵਗੈਰਾ ਵੀ ਨੇ ਤੇ ਆ ਬੱਚਿਆਂ ਦੇ ਕੱਪੜੇ ਵੀ ਨੇ ਅਲੱਗ ਅਲੱਗ। ਆਹ ਰਾਮ ਵਾਲਿਆਂ ਦੇ ਵੀ ਅੰਦਰ ਸੇਲ ਲੱਗੀ ਹੋਈ ਆ ਜੀ। ਆਹ ਰੂਪ ਵਾਲਿਆਂ ਦੇ ਵੀ ਸੇਲ ਚੱਲਦੀ ਹੋਈ ਅੰਦਰ। ਤੇ ਆ ਸਮੋਸੇ ਵਾਲਾ ਭਾਈ ਬੈਠਾ ਹੋਇਆ। ਹੁਣ ਥੋੜੀ ਜਿਹੀ ਬਾਜ਼ਾਰ 'ਚੋਂ ਭੀੜ ਘਟੀ ਆ। ਕਿੱਥੇ ਗਈ ਰੁਪਿੰਦਰ? ਮੇਰੇ ਵਾਲਾ ਲਿਫਾਫਾ ਸਮਾਨ। ਲਓ ਜੀ, ਸਮਾਨ ਲੈ ਕੇ ਆਪਾਂ ਫਿਰ ਬੈਠ ਗਏ ਰਸਤੇ ਵਿੱਚ ਤੇ ਅੱਧੀ ਸ਼ਾਪਿੰਗ ਆਪਾਂ ਪਿੱਛੇ ਰੱਖੀ, ਅੱਧੀ ਆਪਣੇ ਕੋਲ ਰੱਖੀ ਆ। ਤੇ ਹੁਣ ਤੁਹਾਨੂੰ ਘਰੇ ਜਾ ਕੇ ਮੈਨੂੰ ਤਾਂ ਲੱਗਦਾ ਨਹੀਂ ਵੀ ਸ਼ਾਪਿੰਗ ਦਿਖਾਉਣ ਦਾ ਟਾਈਮ ਰਹਿ ਜੂ, ਕਿਉਂਕਿ ਮੈਂ ਅੱਗੇ ਜਾਣਾ। ਬਾਕੀ ਦੇਖਦੇ ਆ ਜਿਵੇਂ ਦਾ ਟਾਈਮ ਹੋਇਆ। ਲਓ ਜੀ, ਫਾਈਨਲੀ ਪਹੁੰਚ ਗਏ ਘਰ ਤੇ ਆਹ ਵਾਲਾ ਸਮਾਨ ਕਰ ਲਈ ਸ਼ਾਪਿੰਗ ਆਪਾਂ ਨੇ। ਹੋ ਹੋ। ਲਓ ਜੀ, ਹੁਣ ਆਪਾਂ ਸ਼ਾਪਿੰਗ ਕਰਕੇ ਆ ਗਏ ਘਰ ਤੇ ਕੀ ਕੀ ਕਰੀ ਆ ਸ਼ਾਪਿੰਗ ਉਹ ਤਾਂ ਦਿਖਾਉਣ ਦਾ ਹੁਣ ਟਾਈਮ ਨਹੀਂ, ਕਿਉਂਕਿ ਬਹੁਤ ਕਰ ਲਈ, ਬਹੁਤ ਲੰਬਾ ਬਲੌਗ ਬਣ ਜੂਗਾ ਤੇ ਤੁਹਾਨੂੰ ਕਿਸੇ ਦਿਨ ਫੇਰ ਦੱਸਾਂਗੇ ਕੀ ਕੀ ਸ਼ਾਪਿੰਗ ਕਰੀ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।